ਪਾਠ ਸਤਾਰਾਂ, ਦੁਸ਼ਮਣ। ਦਰਮਿਆਨੇ ਤਬਕੇ ਦੇ ਘਰ ਦਾ ਇੱਕ ਕਮਰਾ। ਰਘੁਨਾਥ ਮੰਜੇ ਤੇ ਬਿਮਾਰ ਪਿਆ ਹੈ। ਉਸ ਨੂੰ ਖੰਘ ਦਾ ਜ਼ਬਰਦਸਤ ਦੌਰਾ ਹੈ। ਕੋਲ ਪਈ ਇੱਕ ਕੁਰਸੀ ਤੇ ਉਸ ਦੀ ਪਤਨੀ ਲੀਲਾ ਬੈਠੀ ਹੈ। ਇੱਕ ਡਾਕਟਰ ਰਘੁਨਾਥ ਦਾ ਮੁਆਇਨਾ ਕਰ ਰਿਹਾ ਹੈ। ਡਾਕਟਰ ਦੇ ਹੱਥ ਵਿੱਚ ਸਟੈਥੋਸਕੋਪ ਹੈ।
ਹਾਏ ਓਏ, ਮੈਂ ਮਰ ਗਿਆ, ਹਾਏ ਛਾਤੀ ਦਰਦ।
ਡਾਕਟਰ ਜੀ, ਖੰਘ ਨਾਲ ਤਾਂ ਸਾਹ ਵੀ ਚੰਗੀ ਤਰ੍ਹਾਂ ਨਹੀਂ ਲਿਆ ਜਾਂਦਾ। ਸਾਰੀ ਰਾਤ ਅੱਖ ਨਹੀਂ ਲੱਗੀ। ਖ਼ਬਰੇ ਇਹ ਕਿੱਥੋਂ ਖੰਘ ਆ ਚਿੰਬੜੀ ਹੈ। ਜ਼ਰਾ ਟੂਟੀਆਂ ਲਾ ਕੇ ਚੰਗੀ ਤਰ੍ਹਾਂ ਵੇਖੋ।
ਲਓ, ਮੈਂ ਵੇਖਨਾਂ। ਜ਼ਰਾ ਇੱਧਰ ਪਿੱਠ ਮੋੜੋ। ਹਾਂ, ਇਸ ਤਰ੍ਹਾਂ। ਊਂ, ਆਏ।
ਡਾਕਟਰ ਸਟੈਥੋਸਕੋਪ ਲਾ ਕੇ ਵੇਖ ਰਿਹਾ ਹੈ।
ਲਓ ਸਾਹ। ਹਾਂ, ਹੋਰ, ਫੇਰ ਲਓ, ਲਓ ਸਾਹ, ਫੇਰ, ਬਸ, ਹੁਣ ਸਿੱਧੇ ਲੇਟ ਜਾਓ। ਠੀਕ। ਛਾਤੀ ਤੋਂ ਕਮੀਜ਼ ਚੁੱਕੋ। ਹਾਂ, ਲਓ ਸਾਹ ਜ਼ੋਰ ਦੀ। ਫੇਰ ਲਓ ਹੋਰ। ਹਾਂ, ਫੇਰ, ਫੇਰ ਲਓ, ਬਸ। ਹਾਏ, ਮੈਂ ਮਰ ਗਿਆ। ਡਾਕਟਰ ਸਾਹਬ, ਖੰਘ ਖੰਘ ਕੇ ਛਾਤੀ ਵਿੱਚ ਪੀੜ ਹੋਣ ਲੱਗ ਪਈ ਐ। ਗਲਾ ਦਿਖਾਓ। ਜ਼ਰਾ ਮੂੰਹ ਖੋਲ੍ਹੋ। ਆ ਕਰੋ।
ਕਿਉਂ ਡਾਕਟਰ ਜੀ, ਕੀ ਨੁਕਸ ਹੈ?
ਨਹੀਂ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਬੜੇ ਸਖ਼ਤ ਗਲੇ ਪਏ ਹੋਏ ਨੇ। ਬੱਸ ਕੋਈ ਮਾੜੀ ਚੰਗੀ ਚੀਜ਼ ਖਾਧੀ ਗਈ ਹੈ। ਡਾਕਟਰ ਸਾਹਬ, ਕੋਈ ਐਸੀ ਦਵਾਈ ਦਿਓ ਜਿਸ ਨਾਲ ਫੌਰਨ ਠੀਕ ਹੋ ਜਾਵਾਂ। ਦੁਕਾਨ 'ਤੇ ਕੰਮ ਵਿੱਚ ਹਰਜ਼ ਹੁੰਦਾ ਏ। ਮੈਂ ਹੁਣੇ ਟੀਕਾ ਲਾ ਦਿੰਨਾਂ। ਖੰਘ ਦਾ ਦੌਰਾ ਫੌਰਨ ਘਟ ਜਾਵੇਗਾ। ਪਰ ਤੁਸੀਂ ਅੱਜ ਦੁਕਾਨ 'ਤੇ ਨਾ ਜਾਣਾ। ਤੁਹਾਡਾ ਕੰਮ ਵੀ ਆਟੇ ਦਾਣੇ ਦਾ ਹੋਇਆ। ਸੁੱਕਾ ਆਟਾ ਵੀ ਉੱਡ-ਉੱਡ ਕੇ ਸੰਘ ਨੂੰ ਚੜ੍ਹਦਾ ਹੈ।
ਰਘੁਨਾਥ ਫੇਰ ਜ਼ੋਰ-ਜ਼ੋਰ ਦੀ ਖੰਘਦਾ ਹੈ।
ਲਓ, ਮੈਂ ਟੀਕਾ ਲਾ ਦਿਆਂ। ਮੇਜ਼ ਤੋਂ ਮੇਰਾ ਬੈਗ ਫੜਾ ਦੇਣਾ।
ਇਹ ਲਓ ਡਾਕਟਰ ਜੀ। ਤੇ ਡਾਕਟਰ ਜੀ, ਖਾਣ ਵਾਸਤੇ ਕੀ ਦੇਣਾ ਏ?
ਅੱਜ ਇਹਨਾਂ ਨੂੰ ਸਿਰਫ਼ ਦੁੱਧ ਹੀ ਦਿਓ ਤਾਂ ਚੰਗਾ ਏ। ਹਾਂ, ਸਾਬੂਦਾਨਾ ਵੀ ਦੇ ਸਕਦੇ ਹੋ। ਮੇਰਾ ਮਤਲਬ ਹੈ ਨਰਮ ਗਿਜ਼ਾ ਖਾਣੀ ਹੀ ਫ਼ਾਇਦੇਮੰਦ ਰਹੇਗੀ। ਮੈਂ ਟੀਕਾ ਲਾ ਦਿੰਨਾਂ, ਖੰਘ ਦਾ ਜ਼ੋਰ ਤਾਂ ਹੁਣੇ ਹੀ ਘਟ ਜਾਵੇਗਾ। ਲਓ ਜੀ, ਬਾਂਹ ਨੰਗੀ ਕਰੋ। ਬਸ ਠੀਕ ਹੈ।
ਰਘੁਨਾਥ ਬਾਂਹ ਨੰਗੀ ਕਰਦਾ ਹੈ ਤੇ ਡਾਕਟਰ ਟੀਕਾ ਲਾਉਂਦਾ ਹੈ।
ਕਿਉਂ, ਦਰਦ ਮਹਿਸੂਸ ਕੀਤੀ ਜੇ? ਹੁਣ ਤੁਸੀਂ ਜ਼ਰਾ ਸਿੱਧੇ ਲੇਟ ਜਾਓ।
ਐ ਲਓ ਡਾਕਟਰ ਸਾਹਿਬ, ਤੁਹਾਡੀ ਫੀਸ।
ਓਹ, ਧੰਨਵਾਦ। ਤੁਸੀਂ ਕਿਸੇ ਨੂੰ ਭੇਜ ਕੇ ਦਵਾਈ ਮੰਗਵਾ ਲੈਣਾ। ਚਾਰ ਖੁਰਾਕਾਂ, ਤਿੰਨ ਤਿੰਨ ਘੰਟੇ ਬਾਅਦ।
ਡਾਕਟਰ ਜਾਂਦਾ ਹੈ। ਮੈਂ ਕਿਹਾ ਜੀ, ਦੁੱਧ ਗਰਮ ਕਰਕੇ ਲਿਆ ਦਿਆਂ? ਰਘੁਨਾਥ ਕੁਝ ਖੰਘਦਾ ਹੋਇਆ।
ਨਹੀਂ, ਅਜੇ ਨਹੀਂ। ਟੀਕੇ ਨਾਲ ਮੇਰੀ ਬਾਂਹ ਦਰਦ ਕਰਨ ਲੱਗ ਪਈ ਐ। ਪਰ ਖੰਘ ਕੁਝ ਘਟ ਗਈ ਮਾਲੂਮ ਹੁੰਦੀ ਐ।
ਲੀਲਾ, ਬਿਮਲਾ, ਲੰਘ ਆ ਅੰਦਰ। ਬਿਮਲਾ ਆਉਂਦੀ ਹੈ। ਤੂੰ ਅੱਜ ਕਿੱਧਰ ਸਵੇਰੇ ਸਵੇਰੇ? ਰਘੁਨਾਥ ਨੂੰ।
ਨਮਸਤੇ ਜੀ।
ਨਮਸਤੇ।
ਕੀ ਗੱਲ ਐ, ਤਬੀਅਤ ਤਾਂ ਠੀਕ ਜੇ ਨਾ?
ਤੇਰੇ ਜੀਜੇ ਨੂੰ ਕੱਲ੍ਹ ਰਾਤ ਦੀ ਬੜੀ ਸਖ਼ਤ ਖੰਘ ਹੋ ਗਈ ਹੈ। ਛਾਤੀ ਵਿੱਚ ਬੜੀ ਦਰਦ ਹੈ। ਹੁਣੇ ਹੀ ਡਾਕਟਰ ਟੀਕਾ ਲਾ ਕੇ ਗਿਆ ਏ। ਕੀ ਸਬੱਬ? ਸਬੱਬ ਕੀ ਹੋਣਾ ਹੈ? ਡਾਕਟਰ ਤਾਂ ਕਹਿੰਦਾ ਕੋਈ ਮਾੜਾ ਚੰਗਾ ਖਾਧਾ ਗਿਆ ਏ ਤੇ ਗਲੇ ਪੈ ਗਏ ਨੇ।
ਜਾਪਦਾ ਜੀਜੇ ਹੋਰੀਂ ਚੋਰੀ ਬਾਜ਼ਾਰੋਂ ਪੂੜੀਆਂ ਕਚੋੜੀਆਂ ਖਾਂਦੇ ਰਹਿੰਦੇ ਨੇ। ਕਿਉਂ ਜੀ, ਦੇਖਿਆ ਹੁਣ ਤੇ ਚੋਰੀ ਫੜੀ ਗਈ ਨਾ।
ਮੈਨੂੰ ਤਾਂ ਯਾਦ ਨਹੀਂ ਕੋਈ ਮਾੜੀ ਚੀਜ਼ ਬਾਜ਼ਾਰੋਂ ਖਾਧੀ ਹੋਵੇ।
ਜਿਹੜਾ ਪਰਸੋਂ ਘਿਓ ਲਿਆਂਦਾ ਜੇ ਨਾ, ਕੋਡੀਓਂ ਖੋਟਾ ਨਿਕਲਿਆ। ਮੇਰਾ ਵੀ ਗਲਾ ਪੀੜ ਹੁੰਦਾ ਪਿਆ ਏ। ਸਭ ਉਸੇ ਦੀ ਖਰਾਬੀ ਐ। ਅੜੀਏ, ਕਿਹਾ ਚੰਦਰਾ ਜ਼ਮਾਨਾ ਆ ਗਿਆ, ਭਾਵੇਂ ਸੱਤ ਸੌ ਰੁਪਏ ਕਿੱਲੋ ਲਵੋ ਤਾਂ ਵੀ ਅਸਲੀ ਘਿਓ ਨਸੀਬ ਨਹੀਂ ਹੁੰਦਾ। ਬਨਸਪਤੀ ਜ਼ਰੂਰ ਰਲਾਇਆ ਹੋਵੇਗਾ। ਅੱਜ ਕੱਲ੍ਹ ਤਾਂ ਖਾਲਸ ਘਿਓ ਉਹੀ ਖਾ ਸਕਦਾ ਜਿਸ ਦੀ ਘਰ ਦੀ ਮੱਝ ਹੋਵੇ। ਪਰ ਹਰ ਕੋਈ ਮੱਝ ਤਾਂ ਨਹੀਂ ਰੱਖ ਸਕਦਾ। ਪਹਿਲਾਂ ਆਪਣੇ ਰਹਿਣ ਲਈ ਤਾਂ ਚੱਜ ਦੀ ਜਗ੍ਹਾ ਜੁੜੇ। ਅੱਜ ਕੱਲ੍ਹ ਮਕਾਨਾਂ ਦੇ ਕਿਰਾਏ ਤਾਂ ਇੰਨੇ ਵਧੇ ਹੋਏ ਨੇ ਕਿ ਸਫੇਦ ਪੋਸ਼ ਟੱਬਰ ਮਜਬੂਰਨ ਇੱਕ ਇੱਕ ਦੋ ਦੋ ਕਮਰਿਆਂ ਵਿੱਚ ਗੁਜ਼ਾਰਾ ਕਰਦੇ ਪਏ ਨੇ ਤੇ ਮੱਝਾਂ ਕਿੱਥੇ ਰੱਖਣ? ਨਾਲੇ ਜਿੰਨਾ ਚਿਰ ਡੰਗਰ ਨਾਲ ਆਪ ਡੰਗਰ ਨਾ ਬਣੋ, ਕੁਝ ਵੀ ਪੱਲੇ ਨਹੀਂ ਪੈਂਦਾ। ਲਵੇਰਾ ਰੱਖ ਲੈਣਾ ਤਾਂ ਸੌਖਾ ਏ, ਪਰ ਲਵੇਰੇ ਦੀ ਪਰਵਈ ਕਰਨੀ, ਉਸ ਦੀ ਸੇਵਾ ਕਰਨੀ ਕੋਈ ਬੱਚਿਆਂ ਦੀ ਖੇਡ ਥੋੜ੍ਹੀ ਐ।
ਪਰ ਘਿਓ ਤਾਂ ਮੈਂ ਆਪ ਪਵਿੱਤਰ ਸਟੋਰ ਤੋਂ ਲਿਆਇਆ ਸਾਂ। ਕਹਿੰਦਾ ਸੀ ਬਹੁਤ ਹੀ ਚੰਗਾ ਘਿਓ ਏ, ਖੁਰਜੇ ਤੋਂ ਆਇਆ ਏ।
ਏਦਾਂ ਹੀ ਕਹਿੰਦੇ ਹੁੰਦੇ ਨੇ। ਘਿਓ ਵਿੱਚ ਤਾਂ ਭਲਾ ਬਨਸਪਤੀ ਮਿਲਾਂਦੇ ਹੀ ਹੋਣ ਸਹੀ। ਗਰਕ ਜਾਣੇ ਮੱਖਣ ਵੀ ਬਨਸਪਤੀ ਦਾ ਬਣਾਉਣ ਲੱਗ ਪਏ ਨੇ। ਸੁਣਿਆ ਕਲਕੱਤੇ ਛਾਪੇ ਪਏ ਨੇ। ਪੁਲਿਸ ਨੇ ਕਈਆਂ ਨੂੰ ਸਿਰੋਂ ਫੜ ਲਿਆ।
ਪਰ ਲੀਲਾ, ਜਿਹੜਾ ਘਿਓ ਮੈਂ ਲਿਆਇਆ ਸਾਂ, ਉਹਦੀ ਖੁਸ਼ਬੂ ਤਾਂ ਬੜੀ ਚੰਗੀ ਮਾਲੂਮ ਹੁੰਦੀ ਸੀ।
ਜੀਜਾ ਜੀ, ਖੁਸ਼ਬੂ ਦੀ ਭਲੀ ਪੁੱਛੀ ਜੇ। ਪਰਸੋਂ ਮੇਰਾ ਦਿਓਰ ਪਿਆ ਦੱਸਦਾ ਸੀ ਕਿ ਅਸਲੀ ਘਿਓ ਦੀ ਖੁਸ਼ਬੂ ਦਾ ਵੀ ਇੱਕ ਸੈਂਟ ਬਣਿਆ ਹੋਇਆ ਜੋ ਨਿਰੇ ਬਨਸਪਤੀ ਵਿੱਚ ਮਿਲਾ ਦਿੰਦੇ ਨੇ। ਹਾਏ ਹਾਏ, ਸੱਚੀ?
ਦੁਨੀਆ ਗਰਕਣ ਤੇ ਆ ਗਈ ਐ। ਨਾਲੇ ਅੜੀਏ, ਮੂੰਗਫਲੀ ਦੇ ਤੇਲ ਨੂੰ ਜਮਾ ਕੇ ਘਿਓ ਬਣਾ ਦੇਣਾ ਵੀ ਤਾਂ ਸਰਾਸਰ ਧੋਖੇਬਾਜ਼ੀ ਐ।
ਨਹੀਂ, ਇਹ ਗੱਲ ਨਹੀਂ। ਕਹਿੰਦੇ ਨੇ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਮਾਂਹ ਮਾਫਕ। ਕਈ ਲੋਕ ਤਾਂ ਖਾਂਦੇ ਹੀ ਬਨਸਪਤੀ ਨੇ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ। ਪਰ ਜਿਹੜੇ ਨਾ ਖਾਂਦੇ ਹੋਣ, ਉਹਨਾਂ ਨੂੰ ਧੋਖੇ ਨਾਲ ਵੀ ਖਵਾ ਦੇਣਾ ਮਹਾਂਪਾਪ ਹੈ।
ਮੈਂ ਤਾਂ ਸੁਣਿਆ ਲੋਕੀਂ ਕੜ੍ਹਦੇ ਦੁੱਧ ਵਿੱਚ ਬਨਸਪਤੀ ਮਿਲਾ ਦਿੰਦੇ ਨੇ ਤੇ ਫੇਰ ਦਹੀਂ ਜਮਾ ਕੇ ਘਿਓ ਕੱਢ ਲੈਂਦੇ ਨੇ। ਹਾਏ ਹਾਏ, ਹਨੇਰ ਪੈ ਜੇ ਅੜੀਏ, ਵੱਲ ਛੱਲ ਤਾਂ ਹੁਣ ਪੋਟੇ-ਪੋਟੇ ਤੇ ਹੋ ਗਏ ਨੇ। ਰਘੁਨਾਥ ਜ਼ੋਰ ਨਾਲ ਖੰਘਦਾ ਹੈ। ਵੇਖਿਆ, ਫੇਰ ਖੰਘ, ਖਸਮਾਂ ਖਾਣੀ ਪਿੱਛਾ ਨਹੀਂ ਛੱਡਦੀ। ਤੁਸੀਂ ਤਾਂ ਐਵੇਂ ਘਬਰਾ ਗਏ ਹੋ, ਡਾਕਟਰ ਸੱਦ ਕੇ ਟੀਕੇ ਲਵਾ ਲਏ। ਜ਼ਰਾ ਇਹਨਾਂ ਦਾ ਗਲਾ ਮਲ ਦੇਣਾ ਸੀ, ਝੱਟ ਆਰਾਮ ਆ ਜਾਂਦਾ।
ਲੀਲਾ ਨੂੰ ਗਲਾ ਮਲਣ ਦਾ ਵੱਲ ਤਾਂ ਚੰਗਾ ਆਉਂਦਾ।
ਰਾਤੀਂ ਮਲਿਆ ਵੀ ਸੀ, ਪਰ ਕੋਈ ਫ਼ਰਕ ਨਹੀਂ ਪਿਆ। ਨਹੀਂ ਅੜੀਏ, ਇਉਂ ਕਰ, ਥੋੜ੍ਹਾ ਜਿਹਾ ਘਿਓ ਲੈ ਕੇ ਇਹਨਾਂ ਦੇ ਡੋਲੇ ਤੇ ਹੱਥਾਂ ਪੈਰਾਂ ਦੀਆਂ ਉਂਗਲੀਆਂ ਦੀਆਂ ਨਾੜਾਂ ਵੀ ਮਲ ਦੇ। ਇਹਨਾਂ ਨਾੜਾਂ ਦੇ ਮਲਣ ਨਾਲ ਵੀ ਗਲੇ ਨੂੰ ਆਰਾਮ ਪਹੁੰਚਦਾ। ਚੰਗਾ, ਮੈਂ ਹੁਣੇ ਮਲ ਦੇਨੀ ਆਂ। ਤੇ ਮੈਂ ਕਿਹਾ, ਤੁਸੀਂ ਸ਼ਹਿਦ ਵਿੱਚ ਮਲੱਠੀ ਦਾ ਬੂਰਾ ਪਾ ਕੇ ਕਿਉਂ ਨਹੀਂ ਚੱਟ ਲੈਂਦੇ? ਘਰ ਵੀ ਓੜ-ਪੋੜ ਕਈ ਵਾਰੀ ਕਰਾਮਾਤ ਦਿਖਾ ਜਾਂਦੇ ਨੇ। ਥੋੜ੍ਹਾ ਖਰਚ ਤੇ ਬਹੁਤਾ ਫ਼ਾਇਦਾ।
ਤੇ ਸ਼ਹਿਦ ਕਿੱਥੇ ਖਾਲਸ ਮਿਲ ਚੱਲਿਆ ਏ? ਉਸ ਦਿਨ ਮੈਂ ਸ਼ਹਿਦ ਲਿਆਂਦਾ ਤਾਂ ਵਿੱਚੋਂ ਸੇਬ ਦੇ ਮੁਰੱਬੇ ਦੀਆਂ ਗਿਟਕਾਂ ਨਿਕਲੀਆਂ।
ਹੂੰ, ਮੁਰੱਬੇ ਦਾ ਸੀਰਾ ਹੋਣਾ ਏ ਨਾ। ਹੋਰ ਕੀ ਹੋਣਾ ਸੀ? ਕਰੀਏ ਕੀ, ਹਰ ਚੀਜ਼ ਵਿੱਚ ਮਿਲਾਵਟ ਐ, ਸਭ ਧੋਖਾ ਹੀ ਧੋਖਾ ਏ। ਲੂਣ ਵਿੱਚ ਦੁੱਧ ਪੱਥਰੀ ਮਿਲਾਈ ਜਾਂਦੀ ਐ ਤੇ ਹਲਦੀ ਵਿੱਚ ਗਾਚਣੀ ਮਿੱਟੀ ਪੀਸੀ ਹੁੰਦੀ ਐ। ਉਸ ਦਿਨ ਮੈਂ ਬਾਜ਼ਾਰੋਂ ਕੌੜਾ ਤੇਲ ਲਿਆਂਦਾ ਤਾਂ ਵਿੱਚੋਂ ਅਲਸੀ ਦੀ ਬੋ ਪਈ ਆਵੇ।
ਹੁਣ ਮੈਂ ਰੋਜ਼ ਆਪਣੇ ਸਾਹਮਣੇ ਦੁੱਧ ਚੁਆ ਕੇ ਲਿਆਉਂਦਾ ਹਾਂ। ਧਿਆਨ ਇੱਧਰ ਉੱਧਰ ਹੋਇਆ ਨਹੀਂ ਤੇ ਵਿੱਚ ਪਾਣੀ ਪਾਇਆ ਨਹੀਂ। ਫੇਰ ਉਸ ਨੇ ਇੱਕ ਦਿਨ ਕੀ ਕੀਤਾ, ਵਲਟੋਹੀ ਵਿੱਚ ਪਾਣੀ ਪਾ ਕੇ ਉਸ ਨੂੰ ਖੂਬ ਘੁਮਾਇਆ ਤੇ ਵਲਟੋਹੀ ਜਲਦੀ ਨਾਲ ਉਲਟਾ ਕੇ ਦਿਖਾ ਦਿੱਤੀ। ਪਾਣੀ ਤਾਂ ਪਾਸਿਆਂ ਤੇ ਘੁੰਮਦਾ ਰਿਹਾ, ਭਲਾ ਬਾਹਰ ਕਿੱਥੇ ਡਿੱਗਣਾ ਸੀ। ਬੱਸ ਜੀ, ਮੱਝ ਹੇਠਾਂ ਦੁੱਧ ਚੋਣ ਬਹਿ ਗਿਆ, ਪਰ ਮੈਂ ਸਿਰੋਂ ਫੜ ਲਿਆ।
ਹੈਂ, ਬੜਾ ਚਲਾਕ ਨਿਕਲਿਆ।
ਲੀਲਾ ਤੇ ਬਿਮਲਾ, ਗੰਨੇ ਦਾ ਰਸ ਵੇਚਣ ਵਾਲੇ ਦੇਖੇ ਨੀ, ਜਿਹੜੇ ਵੀਹ ਰੁਪਏ ਗਲਾਸ ਦੇ ਹੋਕਰੇ ਮਾਰਦੇ ਰਹਿੰਦੇ ਨੇ? ਸਕਰੀਨ ਦੇ ਪਾਣੀ ਦੀ ਬਾਲਟੀ ਕੋਲ ਰੱਖੀ ਹੁੰਦੀ ਹੈ ਤੇ ਅੱਖ ਬਚਾ ਕੇ ਗੰਨੇ ਦੇ ਫੋਕ ਨੂੰ ਪਾਣੀ ਵਿੱਚ ਭਿਉਂ ਕੇ ਵੇਲਣੇ ਵਿੱਚੋਂ ਕੱਢੀ ਜਾਂਦੇ ਨੇ। ਅੱਛਾ ਬਈ, ਮੈਂ ਤਾਂ ਕਦੀ ਨਹੀਂ ਪੀਤਾ। ਸਕਰੀਨ ਤਾਂ ਕਹਿੰਦੇ ਨੇ ਸਿਹਤ ਲਈ ਚੰਗੀ ਨਹੀਂ ਹੁੰਦੀ।
ਲੋਕਾਂ ਦੀ ਸਿਹਤ ਦੀ ਕੌਣ ਪਿਆ ਪਰਵਾਹ ਕਰਦਾ ਏ? ਪਿੱਛੇ ਜਿਹੇ ਪੁਲਿਸ ਨੇ ਛਾਪੇ ਮਾਰ ਕੇ ਕਾਰਖਾਨੇ ਫੜੇ ਸਨ ਜੋ ਕਾਗਜ਼ਾਂ ਪੱਤਿਆਂ ਵਗੈਰਾ ਤੋਂ ਰੰਗ ਚਾੜ੍ਹ ਕੇ ਉਹਨਾਂ ਨੂੰ ਵੱਟ ਕੇ ਚਾਹ ਬਣਾਉਂਦੇ ਸਨ।
ਲਓ ਜੀ, ਹੋਰ ਸੁਣੋ, ਕਲਯੁਗ ਜੋ ਹੋਇਆ, ਚਾਹ ਦੀ ਥਾਂ ਵੀ ਲੋਕਾਂ ਨੂੰ ਕੂੜਾ ਕਰਕਟ ਪਿਆਉਣਾ ਸ਼ੁਰੂ ਕਰ ਦਿੱਤਾ ਏ। ਸੁਣਿਆ ਏ ਬਨਾਵਟੀ ਦਵਾਈਆਂ ਵੀ ਵਿਕਦੀਆਂ ਨੇ। ਭਲਾ ਹੁਣ ਜਿਹੜੇ ਵਿਚਾਰੇ ਰੋਗੀ ਬੰਦੇ ਨੂੰ ਦਵਾਈ ਚਾਹੀਦੀ ਹੋਵੇ, ਉਹ ਕੀ ਕਰੇ? ਤੇ ਉਸ ਨੀਮ ਹਕੀਮ ਦੀ ਗੱਲ ਨਹੀਂ ਸੁਣੀ, ਜਿਹੜਾ ਮਮੀਰੇ ਦਾ ਸੁਰਮਾ ਵੇਚਦਾ ਸੀ? ਮੇਰੀ ਸਹੇਲੀ ਦੀਆਂ ਅੱਖਾਂ ਦੀ ਜੋਤ ਹੀ ਜਾਂਦੀ ਰਹੀ ਏ।
ਸੁਰਮਾ ਕਾਹਦਾ ਹੋਣਾ ਏ, ਮਿੱਟੀ ਹੋਵੇਗੀ।
ਬਿਮਲਾ, ਸਾਡੇ ਮੁਲਕ ਦੇ ਕੁਝ ਲਾਲਚੀ ਵਪਾਰੀ ਲੋਕ ਤਾਂ ਸੱਚੀ ਬੜੇ ਹੀ ਗਏ ਗੁਜ਼ਰੇ ਨੇ। ਉਹਨਾਂ ਨੂੰ ਰਤਾ ਤਰਸ ਨਹੀਂ ਆਉਂਦਾ। ਲੋਕਾਂ ਦੀ ਸਿਹਤ ਤੇ ਜ਼ਿੰਦਗੀ ਪਵੇ ਢੱਠੇ ਖੂਹ ਵਿੱਚ, ਉਹਨਾਂ ਨੂੰ ਤਾਂ ਆਪਣੇ ਨਫੇ ਨਾਲ ਹੀ ਵਾਸਤਾ ਏ। ਅਖੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਹ ਤਾਂ ਦੇਸ਼ ਦੇ ਦੁਸ਼ਮਣ ਹੋਏ ਕੀ?
ਦੁਸ਼ਮਣ ਵਰਗੇ ਦੁਸ਼ਮਣ, ਜਿਹੜੇ ਖੁਰਾਕ ਵਿੱਚ ਮਿਲਾਵਟ ਕਰਕੇ ਲੋਕਾਂ ਦੀ ਜਾਨ ਖ਼ਤਰੇ ਵਿੱਚ ਪਾ ਦੇਣ, ਉਹਨਾਂ ਤੋਂ ਵੱਧ ਹੋਰ ਕੌਣ ਦੁਸ਼ਮਣ ਹੋ ਸਕਦਾ ਏ?
ਇਹੋ ਜਿਹੇ ਲੋਕਾਂ ਨਾਲ ਜਿੰਨੀ ਕੀਤੀ ਜਾਵੇ ਥੋੜ੍ਹੀ ਐ। ਟੁੱਟ ਪੈਣਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਐ। ਬੇੜਾ ਗਰਕ ਹੋਵੇ ਇਸ ਘਿਓ ਵਾਲੇ ਦਾ, ਜਵਾਨੀਓਂ ਟੁੱਟੇ। ਖੰਘਦਾ ਹੋਇਆ।
ਖੰਘ ਨਾਲ ਮੇਰੀ ਤਾਂ ਮੱਤ ਹੀ ਮਾਰੀ ਗਈ ਐ, ਸਾਰੀ ਰਾਤ ਨੀਂਦ ਨਹੀਂ ਆਈ। ਖੰਘ, ਓਏ ਖੰਘ ਕੇ ਮੇਰੀਆਂ ਰਗਾਂ ਦਰਦ ਕਰਨ ਲੱਗ ਪਈਆਂ ਨੇ।
ਲੀਲਾ, ਇਹਨਾਂ ਨੂੰ ਥੋੜ੍ਹੀ ਜਿਹੀ ਚੂਰੀ ਬਣਾ ਕੇ ਖਵਾ ਤੇ ਰਾਤੀਂ ਸੌਣ ਲੱਗਿਆਂ ਬਨਕਸ਼ਾ ਭਿਉਂ ਕੇ ਗਿੱਚੀ ਤੇ ਬੰਨ੍ਹ ਦੇਈਂ। ਪਰ ਡਾਕਟਰ ਨੇ ਤਾਂ ਕਿਹਾ ਹੈ ਅੱਜ ਸਿਰਫ਼ ਦੁੱਧ ਹੀ ਦਿਓ। ਡਾਕਟਰ ਦੀਆਂ ਡਾਕਟਰ ਹੀ ਜਾਣਨ। ਕਦੀ ਕੋਈ ਮਾੜਾ ਮੋਟਾ ਦੁੱਖ ਹੋ ਜਾਏ, ਮੈਂ ਤਾਂ ਕਦੀ ਡਾਕਟਰ ਤੋਂ ਦਵਾਈ ਲੈਣ ਨਹੀਂ ਗਈ। ਡਾਕਟਰ ਦੀ ਤਾਂ ਰਤਾ ਕੁ ਜ਼ੁਬਾਨ ਹਿੱਲ ਜਾਂਦੀ ਏ ਤੇ ਅਗਲੇ ਬੰਦੇ ਦਾ ਰੋਟੀ ਪਾਣੀ ਬੰਦ ਹੋ ਜਾਂਦਾ ਏ। <laughs> ਲੈ, ਡਾਕਟਰ ਤਾਂ ਮਰੀਜ਼ ਦੇ ਭਲੇ ਦੀ ਗੱਲ ਹੀ ਦੱਸਦੇ ਨੇ। ਦੱਸਦੇ ਹੋਣਗੇ, ਪਰ ਅੜੀਏ ਮੇਰੇ ਵਰਗੀ ਕੋਲੋਂ ਤਾਂ ਮੂੰਹ ਬੰਨ੍ਹ ਕੇ ਨਹੀਂ ਬੈਠਿਆ ਜਾਂਦਾ। ਮੈਨੂੰ ਕਦੀ ਖੰਘ-ਖੁੰਘ ਹੋ ਜਾਵੇ ਤਾਂ ਇੱਕ ਪਾ ਜਲੇਬੀਆਂ ਤੱਤੀਆਂ-ਤੱਤੀਆਂ ਮੰਗਵਾ ਕੇ ਖਾ ਲੈਂਦੀ ਆਂ। ਮਜਾਲ ਐ ਫੇਰ ਖੰਘ ਦਾ ਨਾਂ ਨਿਸ਼ਾਨ ਵੀ ਰਹਿ ਜਾਏ। ਮਠਿਆਈ ਦੀ ਮਠਿਆਈ ਤੇ ਦਵਾਈ ਦੀ ਦਵਾਈ। ਅੱਛਾ, ਜਲੇਬੀਆਂ ਤਾਂ ਫੇਰ ਖਾਂਦੀ ਰਹੀਂ, ਹੁਣ ਇਹ ਦੱਸ ਕਿ ਦੁੱਧ ਪੀਵੇਂਗੀ ਕਿ ਚਾਹ ਬਣਾਵਾਂ? ਨਾ ਨਾ ਭੈਣ, ਮੈਂ ਚੱਲੀ।
ਅਜੇ ਜਾ ਕੇ ਬੱਚਿਆਂ ਨੂੰ ਤਿਆਰ ਕਰਨਾ ਏ ਤੇ ਸਕੂਲ ਭੇਜਣਾ ਏ। ਹਾਂ ਸੱਚ ਜੀਜਾ ਜੀ, ਮੈਂ ਤੁਹਾਨੂੰ ਇੱਕ ਉਲਾਂਭਾ ਦੇਣ ਆਈ ਸਾਂ।
ਕਿਉਂ, ਕੀ ਗੱਲ ਏ?
ਕੱਲ੍ਹ ਮੈਂ ਤੁਹਾਡੀ ਹੱਟੀਓਂ ਪੰਜ ਕਿਲੋ ਆਟਾ ਮੰਗਵਾਇਆ ਸੀ। ਉਹਦੇ ਵਿੱਚ ਤਾਂ ਇਉਂ ਮਾਲੂਮ ਹੁੰਦਾ ਹੈ ਜਿਵੇਂ ਦੁੱਧ ਪੱਥਰੀ ਮਿਲੀ ਹੁੰਦੀ ਹੈ।
ਕੌਣ ਲੈਣ ਗਿਆ ਸੀ?
ਸਾਡਾ ਨੌਕਰ ਹੈ ਨਾ ਰਾਮੂ, ਉਹੀ ਗਿਆ ਸੀ।
ਤੇ ਉਸ ਬੇਵਕੂਫ਼ ਦੇ ਬੱਚੇ ਨੇ ਕਿਹਾ ਨਹੀਂ ਕਿ ਆਟਾ ਤੁਹਾਡੇ ਘਰ ਜਾਣਾ ਏ? ਨਹੀਂ ਤਾਂ ਹੋਰ ਵਧੀਆ ਦੇ ਦਿੰਦਾ। ਤੁਹਾਨੂੰ ਮਾੜੀ ਚੀਜ਼ ਥੋੜ੍ਹਾ ਦੇਣੀ ਹੋਈ।
ਉਹਦੀ ਰੋਟੀ ਪਕਾਊ ਤਾਂ ਕਾਲੀ ਚੁਆਤੀ ਜਿਹੀ ਬਣਦੀ ਹੈ, ਜਿਵੇਂ ਮਿੱਟੀ ਦੀਆਂ ਟਿੱਕੀਆਂ ਹੋਣ। <laughs> ਮਿੱਟੀ ਦੀਆਂ ਟਿੱਕੀਆਂ? ਬਿਮਲਾ, ਇਹ ਵੀ ਜੀਜੇ ਦਾ ਮਜ਼ਾਕ ਹੋ ਗਿਆ ਈ। ਰਾਮੂ ਨੂੰ ਹੱਟੀ ਭੇਜ ਦੇਵੀਂ, ਆਟਾ ਵਟਾ ਲਿਆਵੇਗਾ।